ਇਹ ਬਹਿਸ ਹੋਣ ਤੋਂ ਬਾਅਦ ਜੋ ਸਾਡੇ ਨਾਲ ਈਡੀ ਦੇ ਅਫਸਰ ਸਾਹਿਬਾਨ ਹੈ। ਸਰ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕਿੰਨੇ ਦਿਨ ਦਾ ਮਿਲਿਆ ਹੈ?
ਸੱਤ ਦਿਨ ਦਾ ਮੰਗਿਆ ਸੀਗਾ ਜੀ, ਪੰਜ ਦਿਨ ਦਾ ਮਿਲ ਗਿਆ।
ਜੀ ਜੀ ਸਰ, ਬ- ਬੜਾ ਲੰਬੇ ਸਮੇਂ ਕਿਹੜੀ ਇਹ ਬਹਿਸ ਹੁੰਦੀ ਨਜ਼ਰ ਆਉਂਦੀ ਹੈ ਤੁਹਾਡੇ।
ਹਾਂਜੀ, ਫਿਰ ਬਹਿਸ ਕੋਰਟ ਦੇ ਵਿੱਚ ਹੋਣੀ ਸੀਗੀ।
ਜੀ, ਕਿਹੜੇ ਬਾਕੀ ਵੀ ਐਫ ਆਈ ਆਰ ਦੇ ਵਿੱਚ ਨਾਮ ਹੈਗੇ ਕਿ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਏਗਾ?
ਜੋ ਲੋੜ ਹੋਊਗੀ ਤਾਂ ਕੀਤੇ ਜਾਣਗੇ ਜੀ, ਅਨਨੈਸੈਸਰੀ ਥੋੜੀ ਕੋਈ ਕਰਨਾ।
ਜੀ, ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਜੋ ਈਡੀ ਦੇ ਅਫਸਰ ਸਾਹਿਬਾਨ ਹੈ ਉਹਨਾਂ ਦੇ ਵੱਲੋਂ ਸੱਤ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਪੰਜ ਦਿਨ ਦਾ ਮਿਲਿਆ। ਇਸ ਬਾਰੇ ਅਸੀਂ ਐਡਵੋਕੇਟ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਈਡੀ ਸਰਕਾਰੀ ਐਡਵੋਕੇਟ ਹੈਗੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼। ਸਰ ਸਰ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕਿੰਨੇ ਦਿਨ ਦਾ?
ਅਸੀਂ ਕਾਕਾ ਅੱਛਾ, ਅਸੀਂ ਇਹਦੇ ਵਿੱਚ ਹਾਂ ਆ ਰਹੇ ਹਾਂ ਜੀ, ਆ ਰਹੇ ਹਾਂ।
ਜੀ। ਜੀ ਜੀ
ਅਸੀਂ ਇਹਦੇ ਵਿੱਚ ਅੱਜ ਐਪਲੀਕੇਸ਼ਨ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ ਜੀ, ਜਿਹਦੇ ਵਿੱਚ ਜੱਜ ਸਾਹਿਬ ਨੇ ਟੋਟਲ ਪੰਜ ਦਿਨ ਦਾ ਰਿਮਾਂਡ ਦਿੱਤਾ ਹੈ।
ਜੀ ਜੀ
ਪੰਜ ਦਿਨ ਪਹਿਲੇ ਸਾਨੂੰ ਰਿਮਾਂਡ ਮਿਲਿਆ ਸੀ, ਹੁਣ ਦੁਬਾਰਾ ਅਸੀਂ ਜਿਹੜਾ ਹੈਗਾ ਪੰਜ ਦਿਨ ਦਾ ਰਿਮਾਂਡ ਫਿਰ ਅਸੀਂ ਲਿਆ ਬਾਰਾਂ ਤਰੀਕ ਨੂੰ।
ਜੀ। ਇਹ ਸਰ ਬੜੀ ਲੰਬੇ ਸਮੇਂ ਬੜੀ ਲੰਬੇ ਸਮੇਂ ਕਿਹੜੀ ਬਹਿਸ ਹੁੰਦੀ ਨਜ਼ਰ ਆਉਂਦੀ ਹੈਗੀ ਹੈ।
ਉਹ ਤਾਂ ਹੈ ਜੀ, ਉਹ ਤਾਂ ਹੈ ਜੀ, ਬਟ ਚਲੋ ਦਾ ਪਾਰਟ ਆਫ ਜੁਡੀਸ਼ੀਅਲ ਪ੍ਰੋਸੀਡਿੰਗਸ।
ਜੀ, ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਜੋ ਐਡਵੋਕੇਟ ਸਾਹਿਬ ਵੱਲੋਂ ਸੱਤ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਤੇ ਜੱਜ ਸਾਹਿਬ ਵੱਲੋਂ ਪੰਜ ਦਿਨ ਦਾ ਰਿਮਾਂਡ ਦਿੱਤਾ ਗਿਆ। ਲੰਬੀ ਕਿਹੜੀ ਹੈ ਬਹਿਸ ਹੁੰਦੀ ਨਜ਼ਰ ਆਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਵਿੱਚ, ਇਹ ਜੋ ਭਰਤ ਭੂਸ਼ਣ ਆਸ਼ੂ ਨੂੰ ਕੋਰਟ ਦੇ ਵਿੱਚ ਲੈ ਕੇ ਆਏ ਨੇ ਪੰਜ ਦਿਨ ਬਾਅਦ, ਫਿਰ ਪੰਜ ਦਿਨ ਦਾ ਜੱਜ ਸਾਹਿਬ ਵੱਲੋਂ ਇਹ ਰਿਮਾਂਡ ਦਿੱਤਾ ਗਿਆ। ਵੱਡੇ ਖੁਲਾਸੇ ਕਿਹੜੇ ਆ ਉਹ ਹੋਰ ਵੀ ਹੋ ਸਕਦੇ ਨੇ। ਸੁਨੀਲ ਮਹਾਜਨ, jagbani ਟੀਵੀ, ਜਲੰਧਰ। ਇਹ ਬਹਿਸ ਹੋਣ ਤੋਂ ਬਾਅਦ ਜੋ ਸਾਡੇ ਨਾਲ ਈਡੀ ਦੇ ਅਫਸਰ ਸਾਹਿਬਾਨ ਹੈ। ਸਰ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕਿੰਨੇ ਦਿਨ ਦਾ ਮਿਲਿਆ ਹੈ?
ਸੱਤ ਦਿਨ ਦਾ ਮੰਗਿਆ ਸੀਗਾ ਜੀ, ਪੰਜ ਦਿਨ ਦਾ ਮਿਲ ਗਿਆ।
ਜੀ ਜੀ ਸਰ, ਬ- ਬੜਾ ਲੰਬੇ ਸਮੇਂ ਕਿਹੜੀ ਇਹ ਬਹਿਸ ਹੁੰਦੀ ਨਜ਼ਰ ਆਉਂਦੀ ਹੈ ਤੁਹਾਡੇ।
ਹਾਂਜੀ, ਫਿਰ ਬਹਿਸ ਕੋਰਟ ਦੇ ਵਿੱਚ ਹੋਣੀ ਸੀਗੀ।
ਜੀ, ਕਿਹੜੇ ਬਾਕੀ ਵੀ ਐਫ ਆਈ ਆਰ ਦੇ ਵਿੱਚ ਨਾਮ ਹੈਗੇ ਕਿ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਏਗਾ?
ਜੋ ਲੋੜ ਹੋਊਗੀ ਤਾਂ ਕੀਤੇ ਜਾਣਗੇ ਜੀ, ਅਨਨੈਸੈਸਰੀ ਥੋੜੀ ਕੋਈ ਕਰਨਾ।
ਜੀ, ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਜੋ ਈਡੀ ਦੇ ਅਫਸਰ ਸਾਹਿਬਾਨ ਹੈ ਉਹਨਾਂ ਦੇ ਵੱਲੋਂ ਸੱਤ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਪੰਜ ਦਿਨ ਦਾ ਮਿਲਿਆ। ਇਸ ਬਾਰੇ ਅਸੀਂ ਐਡਵੋਕੇਟ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਈਡੀ ਸਰਕਾਰੀ ਐਡਵੋਕੇਟ ਹੈਗੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼। ਸਰ ਸਰ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕਿੰਨੇ ਦਿਨ ਦਾ?
ਅਸੀਂ ਕਾਕਾ ਅੱਛਾ, ਅਸੀਂ ਇਹਦੇ ਵਿੱਚ ਹਾਂ ਆ ਰਹੇ ਹਾਂ ਜੀ, ਆ ਰਹੇ ਹਾਂ।
ਜੀ ਜੀ ਜੀ
ਅਸੀਂ ਇਹਦੇ ਵਿੱਚ ਅੱਜ ਐਪਲੀਕੇਸ਼ਨ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ ਜੀ, ਜਿਹਦੇ ਵਿੱਚ ਜੱਜ ਸਾਹਿਬ ਨੇ ਟੋਟਲ ਪੰਜ ਦਿਨ ਦਾ ਰਿਮਾਂਡ ਦਿੱਤਾ ਹੈ।
ਜੀ ਜੀ
ਪੰਜ ਦਿਨ ਪਹਿਲੇ ਸਾਨੂੰ ਰਿਮਾਂਡ ਮਿਲਿਆ ਸੀ, ਹੁਣ ਦੁਬਾਰਾ ਅਸੀਂ ਜਿਹੜਾ ਹੈਗਾ ਪੰਜ ਦਿਨ ਦਾ ਰਿਮਾਂਡ ਫਿਰ ਅਸੀਂ ਲਿਆ ਬਾਰਾਂ ਤਰੀਕ ਨੂੰ।
ਜੀ। ਇਹ ਸਰ ਬੜੀ ਲੰਬੇ ਸਮੇਂ ਬੜੀ ਲੰਬੇ ਸਮੇਂ ਕਿਹੜੀ ਬਹਿਸ ਹੁੰਦੀ ਨਜ਼ਰ ਆਉਂਦੀ ਹੈਗੀ ਹੈ।
ਉਹ ਤਾਂ ਹੈ ਜੀ, ਉਹ ਤਾਂ ਹੈ ਜੀ, ਬਟ ਚਲੋ ਦਾ ਪਾਰਟ ਆਫ ਜੁਡੀਸ਼ੀਅਲ ਪ੍ਰੋਸੀਡਿੰਗਸ।
ਜੀ, ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਜੋ ਐਡਵੋਕੇਟ ਸਾਹਿਬ ਵੱਲੋਂ ਸੱਤ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਤੇ ਜੱਜ ਸਾਹਿਬ ਵੱਲੋਂ ਪੰਜ ਦਿਨ ਦਾ ਰਿਮਾਂਡ ਦਿੱਤਾ ਗਿਆ। ਲੰਬੀ ਕਿਹੜੀ ਹੈ ਬਹਿਸ ਹੁੰਦੀ ਨਜ਼ਰ ਆਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਵਿੱਚ, ਇਹ ਜੋ ਭਰਤ ਭੂਸ਼ਣ ਆਸ਼ੂ ਨੂੰ ਕੋਰਟ ਦੇ ਵਿੱਚ ਲੈ ਕੇ ਆਏ ਨੇ ਪੰਜ ਦਿਨ ਬਾਅਦ, ਫਿਰ ਪੰਜ ਦਿਨ ਦਾ ਜੱਜ ਸਾਹਿਬ ਵੱਲੋਂ ਇਹ ਰਿਮਾਂਡ ਦਿੱਤਾ ਗਿਆ। ਵੱਡੇ ਖੁਲਾਸੇ ਕਿਹੜੇ ਆ ਉਹ ਹੋਰ ਵੀ ਹੋ ਸਕਦੇ ਨੇ। ਸੁਨੀਲ ਮਹਾਜਨ, jagbani ਟੀਵੀ, ਜਲੰਧਰ। ਇਹ ਬਹਿਸ ਹੋਣ ਤੋਂ ਬਾਅਦ ਜੋ ਸਾਡੇ ਨਾਲ ਈਡੀ ਦੇ ਅਫਸਰ ਸਾਹਿਬਾਨ ਹੈ। ਸਰ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕਿੰਨੇ ਦਿਨ ਦਾ ਮਿਲਿਆ ਹੈ?
ਸੱਤ ਦਿਨ ਦਾ ਮੰਗਿਆ ਸੀਗਾ ਜੀ, ਪੰਜ ਦਿਨ ਦਾ ਮਿਲ ਗਿਆ।
ਜੀ ਜੀ ਸਰ, ਬ- ਬੜਾ ਲੰਬੇ ਸਮੇਂ ਕਿਹੜੀ ਇਹ ਬਹਿਸ ਹੁੰਦੀ ਨਜ਼ਰ ਆਉਂਦੀ ਹੈ ਤੁਹਾਡੇ।
ਹਾਂਜੀ, ਫਿਰ ਬਹਿਸ ਕੋਰਟ ਦੇ ਵਿੱਚ ਹੋਣੀ ਸੀਗੀ।
ਜੀ, ਕਿਹੜੇ ਬਾਕੀ ਵੀ ਐਫ ਆਈ ਆਰ ਦੇ ਵਿੱਚ ਨਾਮ ਹੈਗੇ ਕਿ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਏਗਾ?
ਜੋ ਲੋੜ ਹੋਊਗੀ ਤਾਂ ਕੀਤੇ ਜਾਣਗੇ ਜੀ, ਅਨਨੈਸੈਸਰੀ ਥੋੜੀ ਕੋਈ ਕਰਨਾ।
ਜੀ, ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਜੋ ਈਡੀ ਦੇ ਅਫਸਰ ਸਾਹਿਬਾਨ ਹੈ, ਉਹਨਾਂ ਦੇ ਵੱਲੋਂ ਸੱਤ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਪੰਜ ਦਿਨ ਦਾ ਮਿਲਿਆ। ਇਸ ਬਾਰੇ ਅਸੀਂ ਐਡਵੋਕੇਟ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਈਡੀ ਸਰਕਾਰੀ ਐਡਵੋਕੇਟ ਹੈਗੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼। ਸਰ ਸਰ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕਿੰਨੇ ਦਿਨ ਦਾ?
ਅਸੀਂ ਕਾਕਾ ਅੱਛਾ, ਅਸੀਂ ਇਹਦੇ ਵਿੱਚ ਹਾਂ ਆ ਰਹੇ ਹਾਂ ਜੀ, ਆ ਰਹੇ ਹਾਂ।
ਜੀ। ਜੀ ਜੀ
ਅਸੀਂ ਇਹਦੇ ਵਿੱਚ ਅੱਜ ਐਪਲੀਕੇਸ਼ਨ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ ਜੀ, ਜਿਹਦੇ ਵਿੱਚ ਜੱਜ ਸਾਹਿਬ ਨੇ ਟੋਟਲ ਪੰਜ ਦਿਨ ਦਾ ਰਿਮਾਂਡ ਦਿੱਤਾ ਹੈ।
ਜੀ ਜੀ
ਪੰਜ ਦਿਨ ਪਹਿਲੇ ਸਾਨੂੰ ਰਿਮਾਂਡ ਮਿਲਿਆ ਸੀ, ਹੁਣ ਦੁਬਾਰਾ ਅਸੀਂ ਜਿਹੜਾ ਹੈਗਾ ਪੰਜ ਦਿਨ ਦਾ ਰਿਮਾਂਡ ਫਿਰ ਅਸੀਂ ਲਿਆ ਬਾਰਾਂ ਤਰੀਕ ਨੂੰ।
ਜੀ। ਇਹ ਸਰ ਬੜੀ ਲੰਬੇ ਸਮੇਂ ਬੜੀ ਲੰਬੇ ਸਮੇਂ ਕਿਹੜੀ ਬਹਿਸ ਹੁੰਦੀ ਨਜ਼ਰ ਆਉਂਦੀ ਹੈਗੀ ਹੈ।
ਉਹ ਤਾਂ ਹੈ ਜੀ, ਉਹ ਤਾਂ ਹੈ ਜੀ, ਬਟ ਚਲੋ ਦਾ ਪਾਰਟ ਆਫ ਜੁਡੀਸ਼ੀਅਲ ਪ੍ਰੋਸੀਡਿੰਗਸ।
ਜੀ, ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਜੋ ਐਡਵੋਕੇਟ ਸਾਹਿਬ ਵੱਲੋਂ ਸੱਤ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਤੇ ਜੱਜ ਸਾਹਿਬ ਵੱਲੋਂ ਪੰਜ ਦਿਨ ਦਾ ਰਿਮਾਂਡ ਦਿੱਤਾ ਗਿਆ। ਲੰਬੀ ਕਿਹੜੀ ਹੈ ਬਹਿਸ ਹੁੰਦੀ ਨਜ਼ਰ ਆਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਵਿੱਚ ਇਹ ਜੋ ਭਰਤ ਭੂਸ਼ਣ ਆਸ਼ੂ ਨੂੰ ਕੋਰਟ ਦੇ ਵਿੱਚ ਲੈ ਕੇ ਆਏ ਨੇ, ਪੰਜ ਦਿਨ ਬਾਅਦ ਫਿਰ ਪੰਜ ਦਿਨ ਦਾ ਜੱਜ ਸਾਹਿਬ ਵੱਲੋਂ ਇਹ ਰਿਮਾਂਡ ਦਿੱਤਾ ਗਿਆ। ਵੱਡੇ ਖੁਲਾਸੇ ਕਿਹੜੇ ਆ ਉਹ ਹੋਰ ਵੀ ਹੋ ਸਕਦੇ ਨੇ। ਸੁਨੀਲ ਮਹਾਜਨ, jagbani ਟੀਵੀ, ਜਲੰਧਰ।